ਮੇਰਾ ਇੱਕ ਸਵਾਲ ਆ ਪੰਜਾਬ ਦੀ ਜਨਤਾ ਅੱਗੇ ਕਿ ਜਿੰਨੇ ਵੀ ਸਰਕਾਰੀ ਮੁਲਾਜ਼ਮ ਹੈ, ਇਹਨਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਨੇ ਚਾਹੀਦੇ ਆ ਜਾਂ ਨਹੀਂ? ਕਿਉਂਕਿ ਸਰਕਾਰੀ ਸਕੂਲਾਂ ਵਿੱਚ ਜੇ ਮੁਲਾਜ਼ਮਾਂ ਦੇ ਬੱਚੇ ਪੜ੍ਹਨਗੇ ਤਾਂ ਫਿਰ ਪੜ੍ਹਾਈ ਵਧੀਆ ਹੋ ਸਕਦੀ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਇੱਕ ਪੁਲਿਸ ਦੇ ਸਿਪਾਹੀ ਦਾ ਬੱਚਾ ਪੜ੍ਹਦਾ ਹੋਵੇਗਾ, ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਦਾ ਬੱਚਾ ਪੜ੍ਹਦਾ ਹੋਵੇਗਾ, ਸਰਕਾਰੀ ਸਕੂਲ ਦੇ ਵਿੱਚ ਇੱਕ ਐਸਐਚਓ ਦਾ ਬੱਚਾ ਪੜ੍ਹਦਾ ਹੋਵੇਗਾ, ਸਰਕਾਰੀ ਸਕੂਲ ਦੇ ਵਿੱਚ ਇੱਕ ਹੈੱਡਮਾਸਟਰ ਦਾ ਬੱਚਾ ਪੜ੍ਹਦਾ ਹੋਵੇਗਾ, ਤਾਂ ਸਕੂਲ ਨੂੰ ਹਰ ਫੈਸਿਲਿਟੀਆਂ ਵੀ ਜ਼ਰੂਰੀ ਹੋ ਜਾਣੀਆਂ, ਕਿਉਂਕਿ ਹਰ ਫੈਸਿਲਿਟੀ ਉੱਥੇ ਮਿਲਣੀ ਹੈ, ਰੂਮ ਵਧੀਆ ਮਿਲਣੇ ਨੇ ਔਰ ਜੋ ਕਨਵੈਂਸ ਹੈ, ਜਿਵੇਂ ਗੱਡੀਆਂ ਹੈ, ਉਹ ਵੀ ਸਕੂਲ ਦੀਆਂ ਹੋਣਗੀਆਂ, ਜਿੱਥੋਂ ਤੱਕ ਸਾਡਾ ਮੰਨਣਾ ਹੈ। ਔਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਿਰਫ ਕਮੈਂਟ ਕਰਕੇ ਇਹ ਜਵਾਬ ਦੇਣਾ ਹੈ ਕਿ ਕੀ ਇਹ ਰਾਏ ਸਹੀ ਹੈ। ਜ਼ਰੂਰੀ ਨਹੀਂ ਹੈ ਕਿ ਸਰਕਾਰੀ ਮੁਲਾਜ਼ਮ ਆਪਣੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲ 'ਚ ਪੜ੍ਹਾ ਕੇ ਖੁਸ਼ ਹੈ। ਖੁਸ਼ ਕੋਈ ਨਹੀਂ ਹੈਗਾ, ਕਿਉਂਕਿ ਪ੍ਰਾਈਵੇਟ ਸਕੂਲ ਦੀ ਜਿਹੜੀ ਪੜ੍ਹਾਈ ਹੈ ਉਸ ਦੇ ਵਿੱਚ ਜ਼ਿੰਮੇਵਾਰੀਆਂ ਬਹੁਤ ਹੈ, ਕਨਵੈਂਸ ਆਪਣਾ ਹੈ, ਦੇਖ ਰੇਖ ਆਪਣੀ ਹੈ ਔਰ ਜਿੰਨੇ ਵੀ ਸਰਕਾਰੀ ਟੀਚਰ ਨੇ ਇਹਨਾਂ ਦੇ ਆਪਣੇ ਟਿਊਸ਼ਨ ਸੈਂਟਰ ਨੇ ਔਰ ਦੋ ਵਜੇ ਤੱਕ ਇਹ ਸਕੂਲ 'ਚ ਬਹਿੰਦੇ ਨੇ। ਜੇ ਅਸੀਂ ਮੰਨ ਲਈਏ ਕਿ ਸਾਰੇ ਹੀ ਮਹਿਕਮਿਆਂ ਦੇ, ਜਿਵੇਂ ਪੀਡਬਲਯੂਡੀ ਹੈ, ਜੰਗਲਾਤ ਮਹਿਕਮਾ ਹੈ, ਸਾਰੇ ਮਹਿਕਮਿਆਂ ਦੇ ਮੁਲਾਜ਼ਮਾਂ ਦੇ ਬੱਚੇ ਜੇ ਸਰਕਾਰੀ ਸਕੂਲ 'ਚ ਪੜ੍ਹਦੇ ਹੋਣ, ਸਰਕਾਰੀ ਸਕੂਲ ਦਾ ਸਿਰਫ ਇੱਕ ਨਾਮ ਹੀ ਸਰਕਾਰੀ ਹੈ, ਸਰਕਾਰੀ ਨਾਮ ਤੋਂ ਨਫ਼ਰਤ ਹੈ ਲੋਕਾਂ ਨੂੰ, ਜਾਂ ਉੱਥੇ ਪੜ੍ਹਾਈ ਘੱਟ ਹੈ? ਪੜ੍ਹਾਈ ਪੂਰੀ ਹੋਵੇਗੀ ਜਦੋਂ ਆਪਣਾ ਬੱਚਾ ਉੱਥੇ ਪੜ੍ਹਦਾ ਹੋਵੇਗਾ, ਜਦੋਂ ਟੀਚਰ ਦਾ ਬੱਚਾ ਉੱਥੇ ਪੜ੍ਹਦਾ ਹੋਵੇਗਾ ਤਾਂ ਪੜ੍ਹਾਈ ਬਿਲਕੁਲ ਪੂਰੀ ਹੋਵੇਗੀ। ਤੁਸੀਂ ਇਹ ਵੀ ਕਮੈਂਟ ਕਰਕੇ ਜਵਾਬ ਦੇਣਾ ਹੈ ਕਿ ਪੜ੍ਹਾਈ ਘੱਟ ਹੋਵੇਗੀ ਜਾਂ ਪੂਰੀ ਹੋਵੇਗੀ। ਹਰ ਜੰਗਲਾਤ ਮਹਿਕਮੇ ਦਾ ਬੱਚਾ ਉੱਥੇ ਪੜ੍ਹੇਗਾ, ਹਰ ਪੀਡਬਲਯੂਡੀ 'ਚ ਸਰਵਿਸ ਕਰਨ ਵਾਲਿਆਂ ਦੇ ਬੱਚੇ ਉੱਥੇ ਪੜ੍ਹਨਗੇ, ਹਰ ਕਮੇਟੀ ਘਰ ਵਿੱਚ ਜੋ ਸਰਵਿਸ ਕਰਦੇ ਨੇ, ਸਰਕਾਰੀ ਅਦਾਰੇ ਕੋਈ ਵੀ ਆ, ਸਰਕਾਰੀ ਅਹੁਦੇ, ਹਸਪੀਟਲਾਂ ਦੇ ਜਿਹੜੇ ਡਾਕਟਰ ਨੇ, ਇਹਨਾਂ ਦੇ ਬੱਚੇ ਜਦੋਂ ਸਰਕਾਰੀ ਵਿੱਚ ਪੜ੍ਹਨਗੇ ਤੇ ਖਾਸ ਕਰ ਤੁਹਾਨੂੰ ਉਹ ਸਰਕਾਰ ਸਕੂਲ ਜਿਹੜੀ ਆ ਸਰਕਾਰੀ ਆ, ਉਸ ਦੇ ਵਿੱਚ ਫੈਸਿਲਿਟੀਆਂ ਪੂਰੀਆਂ ਮਿਲਣਗੀਆਂ, ਸਕੂਲ ਦਾ ਸਟਰਕਚਰ ਵਧੀਆ ਹੋ ਜਾਵੇਗਾ, ਬਿਲਡਿੰਗ ਵਧੀਆ ਹੋ ਜਾਵੇਗੀ, ਰਹਿਣ ਸਹਿਣ ਵਧੀਆ ਹੋ ਜਾਵੇਗਾ। ਔਰ ਹਰ ਇੱਕ ਮੁਲਾਜ਼ਮ ਚਾਹੁੰਦਾ ਹੈ ਕਿ ਸ- ਅਸੀਂ ਜਦੋਂ ਲੋਨ ਲੈ ਕੇ, ਜ਼ਿਆਦਾਤਰ ਅਸੀਂ ਮੁਲਾਜ਼ਮ ਵੇਖਦੇ ਹਾਂ ਕਿ ਹਰ ਇੱਕ ਨੇ ਆਪਣਾ ਘਰ ਆਲੀਸ਼ਾਨ ਬਣਾਉਣ ਵਾਸਤੇ, ਕੋਠੀਆਂ ਬਣਾਉਣ ਵਾਸਤੇ ਲੋਨ ਲਏ ਆ। ਫਿਰ ਲੋਨ ਤੋਂ ਬਚਾਅ ਹੋ ਜਾਵੇਗਾ, ਮੁਲਾਜ਼ਮਾਂ ਦਾ ਪੈਸਾ ਬਚ ਜਾਵੇਗਾ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਖਰਚਾ ਤੁਹਾਡਾ ਘੱਟ ਆਵੇਗਾ ਔਰ ਪੰਜਾਬ ਸਕੂਲ ਦੀ ਜਿਹੜੀ ਸਿੱਖਿਆ, ਜਿਹੜੀ ਪੰਜਾਬ ਦੀ ਸਿੱਖਿਆ, ਉਹ ਡਿਵੈਲਪ ਹੋਵੇਗੀ। ਕਿਤੇ ਨਾ ਕਿਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਵਿਚਾਰਨਾ ਹੈ ਕਿ ਕੀ ਅਸੀਂ ਜੇ ਇਹ ਕਦਮ ਚੁੱਕਦੇ ਹਾਂ, ਲੇਕਿਨ ਅਸੀਂ ਤਾਂ ਇੱਕ ਮੁਹਿੰਮ ਚਲਾਵਾਂਗੇ, ਮੈਂ ਤਾਂ ਚਲਾਵਾਂਗਾ ਖੁਦ ਔਰ ਮੇਰੇ ਨਾਲ ਬਹੁਤ ਸਾਰੇ ਸਹਿਯੋਗੀ ਨੇ ਜਿਹੜੇ ਚੱਲਣਾ ਚਾਹੁੰਦੇ ਆ।
ਔਰ ਅਸੀਂ ਇੱਕ ਆਵਾਜ਼ ਬੁਲੰਦ ਕਰਾਂਗੇ ਕਿ ਹਰ ਸਰਕਾਰੀ ਮੁਲਾਜ਼ਮ ਦਾ ਬੱਚਾ ਜਿਹੜਾ ਸਰਕਾਰੀ ਸਕੂਲ 'ਚ ਪੜ੍ਹਨਾ ਚਾਹੀਦਾ ਹੈ। ਪਹਿਲਾਂ ਬੱਚਿਆਂ ਨੂੰ ਲੈਣ ਵਾਸਤੇ ਟੀਚਰ ਖੁਦ ਘਰੋਂ ਘਰੀ ਜਾਂਦੇ ਹੁੰਦੇ ਸੀ, ਬੱਚਿਆਂ ਨੂੰ ਭੇਜਦੇ ਹੁੰਦੇ ਸੀ, ਜਾਓ ਲੈ ਕੇ ਆਓ। ਹੁਣ ਉਹ ਪਰੰਪਰਾ ਖਤਮ ਹੋ ਗਈ। ਹੁਣ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਨਵੀਂ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਹੈ। ਇਹ ਕਹਿੰਦੇ ਆ ਕਿ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ। ਮੰਨ ਲਓ ਕਰਪਸ਼ਨ ਨਹੀਂ ਹੋਣ ਦੇਣੀ, ਤਾਂ ਫਿਰ ਇਹ ਜਿਹੜੇ ਪ੍ਰਾਈਵੇਟ ਸਕੂਲ ਹੈ, ਇਹਨਾਂ ਨੂੰ ਮਾਨਤਾ ਜਿਹੜੀ ਹੈ ਕੀ ਹੈ? ਜਦੋਂ ਤੁਸੀਂ ਇਹਨਾਂ ਨੂੰ ਮਾਨਤਾ ਦਿੰਦੇ ਹੋ, ਆਪਣਾ ਸਟਰਕਚਰ ਤੁਸੀਂ ਡਿਗਾ ਰਹੇ ਹੋ ਔਰ ਇਹਨਾਂ ਨੂੰ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਦੇ ਰਹੇ ਹੋ। ਸਰਟੀਫਿਕੇਟ ਬਾਅਦ ਵਿੱਚ ਤੁਸੀਂ ਲੱਭਦੇ ਹੋ ਕਿ ਸਰਕਾਰੀ ਸਕੂਲ ਦਾ ਹੋਵੇ, ਜਦ ਕਿ ਸਰਕਾਰੀ ਸਕੂਲਾਂ 'ਚ ਤੁਸੀਂ ਫੈਸਿਲਿਟੀਆਂ ਨਹੀਂ ਦਿੰਦੇ। ਸਾਰੀਆਂ ਫੈਸਿਲਿਟੀਆਂ ਸਰਕਾਰੀ ਸਕੂਲਾਂ 'ਚ ਦਿਓ ਔਰ ਸਾਰੇ ਮੁਲਾਜ਼ਮਾਂ ਦੇ ਬੱਚੇ ਪਹਿਲ ਦੇ ਆਧਾਰ ਤੇ। ਮੈਂ ਇਹੀ ਕਹਾਂਗਾ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਪੜ੍ਹਨੇ ਚਾਹੀਦੇ ਆ। ਔਰ ਅਸੀਂ ਇੱਕ ਆਵਾਜ਼ ਬੁਲੰਦ ਕਰਨ ਜਾ ਰਹੇ ਹਾਂ ਔਰ ਆਵਾਜ਼ ਇੱਥੋਂ ਤੱਕ ਬੁਲੰਦ ਕਰਾਂਗੇ ਕਿ ਸਾਨੂੰ ਜੋ ਵੀ ਨਜਿੱਠਣਾ ਪਏਗਾ, ਅਸੀਂ ਨਜਿੱਠਾਂਗੇ। ਸਿਰਫ ਇਹ ਸਕੂਲਾਂ ਦਾ ਜਿਹੜਾ ਪ੍ਰਾਈਵੇਟ ਦਾ ਸਟਰਕਚਰ ਹੈ, ਇਸ ਨੂੰ ਵੇਖਣਾ ਪਏਗਾ, ਇਸ ਨੂੰ ਥੋੜ੍ਹਾ ਜਿਹਾ ਪਛਾਣ ਕਰਨਾ ਪਏਗਾ, ਇਹਨਾਂ ਦੀਆਂ ਮਾਨਤਾ ਨੂੰ ਵੇਖਣਾ ਪਏਗਾ ਕਿ ਜਿਹੜੀ ਤੁਸੀਂ ਮਾਨਤਾ ਦਿੰਦੇ ਹੋ, ਉਹ ਮਾਨਤਾ ਕੀ ਗੱਲ ਸਰਕਾਰੀ ਸਕੂਲ ਵਿੱਚੋਂ ਰਿਜੈਕਟ ਕਰਕੇ ਦਿੱਤੀ ਜਾ ਰਹੀ ਹੈ? ਜਦੋਂ ਸਰਕਾਰੀ ਸਕੂਲ ਦੀ ਮਾਨਤਾ ਹੈਗੀ ਹੈ ਤੇ ਸਿਰਫ ਉੱਥੇ ਕਮੀ ਕੀ ਹੈ ਕਿ ਟੀਚਰ ਨਹੀਂ ਹੈ। ਜਦੋਂ ਬੱਚੇ ਸਾਰੇ ਮੁਲਾਜ਼ਮਾਂ ਦੇ ਉੱਥੇ ਪੈ ਗਏ ਤਾਂ ਟੀਚਰ ਵੀ ਸਾਰੇ ਆਪਣੇ ਆਪ ਆ ਜਾਣੇ ਆ। ਸਰਕਾਰੀ ਵਾਸਤੇ, ਸਰਵਿਸ ਵਾਸਤੇ, ਸਰਕਾਰੀ ਟੀਚਰ ਦੀ ਨੌਕਰੀ ਵਾਸਤੇ ਤੁਹਾਨੂੰ ਧਰਨੇ ਨਹੀਂ ਲਗਾਉਣੇ ਪੈਣਗੇ। ਐਜੂਕੇਟਡ ਲੋਕ ਜਿਹੜੇ ਆ, ਐਜੂਕੇਟਡ ਨੌਜਵਾਨ ਪੀੜ੍ਹੀ ਜਿਹੜੀ ਆ, ਇਹਨਾਂ ਨੂੰ ਧਰਨੇ ਨਹੀਂ ਲਗਾਉਣੇ ਪੈਣਗੇ। ਕਿਉਂਕਿ ਜੇ ਅਸੀਂ ਆਪਣੇ ਨਿੱਕੇ ਨਿੱਕੇ ਪਿੰਡਾਂ ਤੋਂ ਜਾਂ ਆਪਣੇ ਕਸਬਿਆਂ ਤੋਂ ਇੱਕ ਹਿਸਾਬ ਲਗਾਈਏ ਤਾਂ ਦੋ ਚਾਰ ਸੌ ਬੱਚਾ ਤੇ ਆਪਣੇ ਹੀ ਪਿੰਡਾਂ ਚੋਂ ਨਿਕਲ ਆਉਂਦਾ, ਜਿਹੜੇ ਮੁਲਾਜ਼ਮ ਹੈ ਤੇ ਉਹਨਾਂ ਦੇ ਬੱਚੇ। ਪਹਿਲੇ ਨੰਬਰ ਤਾਂ ਸਾਰੇ ਬੱਚੇ ਹੀ ਬਾਹਰ ਜਾ ਰਹੇ ਆ, ਲੇਕਿਨ ਤੁਸੀਂ ਸਰਕਾਰੀ ਦੇ ਵਿੱਚ ਹੀ ਪੜ੍ਹਾਓ। ਜੋ ਪਲੱਸ ਟੂ ਤੱਕ ਬੱਚਾ ਪੜ੍ਹ ਰਿਹਾ, ਉਹਨੂੰ ਤਾਂ ਸਰਕਾਰੀ ਵਿੱਚ ਪੜ੍ਹਾਓ। ਸਰਕਾਰੀ ਦੇ ਵਿੱਚ ਜੇ ਬੱਚਾ ਪੜ੍ਹਦਾ ਤਾਂ ਨੌਕਰੀਆਂ ਵੀ ਬਹੁਤ ਮਿਲਣਗੀਆਂ, ਤਾਂ ਸਟਰਕਚਰ ਵੀ ਵਧੀਆ ਹੋਵੇਗਾ ਔਰ ਮਾਂ ਪਿਓ ਦੀ ਜਿਹੜੀ ਬਾਹਰ ਦੀ ਦੌੜ ਹੈ, ਜੋ ਵਿਖਾਵਾ ਆ, ਉਹ ਖਤਮ ਹੋ ਜਾਵੇਗਾ। ਕਿਉਂਕਿ ਮਾਂ ਪਿਓ ਦੇ ਬਹੁਤ ਸਾਰੇ ਪੈਸੇ ਲੱਗ ਰਹੇ ਆ। ਅਸੀਂ ਬਹੁਤ ਸਾਰੀਆਂ ਸਹੂਲਤਾਂ, ਜਿਹੜੀਆਂ ਸਹੂਲਤਾਂ ਤੁਹਾਨੂੰ ਪ੍ਰਾਈਵੇਟ 'ਚ ਮਿਲਦੀਆਂ, ਉਹ ਕਿਹੜੀ ਸਹੂਲਤ ਹੈ ਜਿਹੜੀ ਸਰਕਾਰੀ 'ਚ ਨਹੀਂ ਮਿਲਦੀ? ਕੰਪਿਊਟਰ ਕਲਾਸਾਂ ਉੱਥੇ ਲੱਗ ਰਹੀਆਂ, ਛੋਟੇ ਬੱਚਿਆਂ ਵਾਸਤੇ ਜੋ ਵੀ ਪੰਘੂੜੇ ਟਾਈਪ ਹੈ, ਸਾਰਾ ਕੁਝ ਲੱਗਾ ਹੋਇਆ, ਉਹੀ ਹੀ ਪ੍ਰਾਈਵੇਟ ਸਕੂਲਾਂ 'ਚ ਹੈ। ਹੁਣ ਰਹਿ ਕੀ ਗਿਆ ਪਿੱਛੇ ਪ੍ਰਾਈਵੇਟ ਤੇ ਸਰਕਾਰੀ ਵਿੱਚ? ਹੁਣ ਬਦਲਾਅ ਵਾਲੀ ਸਰਕਾਰ ਹੈ, ਕੀ ਗੱਲ ਇਹ ਐਕਸ਼ਨ ਕਿਉਂ ਨਹੀਂ ਲੈਂਦੀ? ਕੀ ਬਦਲਾਅ ਵਾਲੀ ਸਰਕਾਰ ਵੀ ਇਹਦੇ ਵਿੱਚ ਹੀ ਖੁਸ਼ ਹੈ ਕਿ ਪ੍ਰਾਈਵੇਟ ਸਕੂਲ ਜਿਹੜੇ ਆ ਜ਼ਿਆਦਾ ਚੱਲਣ, ਇਹ ਮਾਨਤਾ ਲੈਣ ਵਾਸਤੇ ਸਾਨੂੰ ਪੈਸਾ ਭਰਨ ਤੇ ਫਿਰ ਅਸੀਂ ਇਹਨਾਂ ਨੂੰ ਮਾਨਤਾ ਦਈਏ?
ਲੱਗਦਾ ਤੇ ਇਸੇ ਤਰ੍ਹਾਂ ਹੀ ਹੈ। ਬਾਕੀ ਅਸੀਂ ਬੇਨਤੀ ਕਰਾਂਗੇ ਆਮ ਜਨਤਾ ਨੂੰ ਕਿ ਸਾਨੂੰ ਇਸ ਕਮੈਂਟ ਕਰਕੇ ਸਹਿਯੋਗ ਦੀ ਗੱਲ ਦੱਸੋ ਕਿ ਅਸੀਂ ਇਹ ਜੋ ਪਰੰਪਰਾ ਚਲਾ ਰਹੇ ਹਾਂ, ਅਸੀਂ ਇਹ ਸ਼ੁਰੂ ਕਰਾਂਗੇ, ਸ਼ੁਰੂਆਤ ਕਰਨ ਲੱਗੇ ਹਾਂ। ਬਹੁਤ ਸਾਰੇ ਭਰਾ ਸਾਡੇ ਨਾਲ ਜੁੜੇ ਨੇ ਔਰ ਇਸ ਦੇ ਵਿੱਚ ਕਿਹਦਾ ਕਿਹਦਾ ਯੋਗਦਾਨ ਕੀ ਰਹੇਗਾ ਔਰ ਅਸੀਂ ਇਸ ਪਰੰਪਰਾ ਨੂੰ ਜਦੋਂ ਤੋਰਾਂਗੇ, ਇਸ ਦਾ ਰਿਜ਼ਲਟ ਕੀ ਹੈ, ਸਹੀ ਹੈ ਜਾਂ ਗਲਤ ਹੈ, ਕੀ ਇਹ ਸਾਡਾ ਮਿਸ਼ਨ ਸਹੀ ਹੈ, ਇਹਦੇ ਬਾਰੇ ਕਮੈਂਟ ਕਰਕੇ ਤੁਸੀਂ ਦੱਸਣਾ। ਲੇਕਿਨ ਅਸੀਂ ਆਵਾਜ਼ ਜ਼ਰੂਰ ਬੁਲੰਦ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਜਿਹੜੇ ਆ, ਉਹ ਜ਼ਰੂਰੀ ਪੜ੍ਹਨੇ ਚਾਹੀਦੇ ਆ। ਜੇ ਸਾਰਿਆਂ ਨੂੰ ਬਿਜਲੀ ਸਹੂਲਤ ਮਿਲ ਚਾਹੀਦੀ ਆ ਤੇ ਕੀ ਗੱਲ, ਸਰਕਾਰੀ ਸਕੂਲ ਵਿੱਚ ਪੜ੍ਹਦੇ ਬੱਚਿਆਂ ਦੀ ਸਹੂਲਤ ਮਿਲ ਜਾਏ ਤਾਂ ਤੰਗੀ ਕੀ ਆ? ਬਿਜਲੀ ਦੀ ਸਹੂਲਤ ਮਿਲ ਗਈ ਆ, ਫਿਰ ਲੋਕ ਖੁਸ਼ ਨੇ, ਰਾਸ਼ਨ ਫ੍ਰੀ ਮਿਲ ਰਿਹਾ, ਫਿਰ ਲੋਕ ਖੁਸ਼ ਨੇ, ਤੇ ਪੜ੍ਹਾਈ ਸਰਕਾਰੀ ਮਿਲ ਜੇਗੀ ਤੇ ਫਿਰ ਕਿਉਂ ਨਹੀਂ ਖੁਸ਼ੀ? ਫਿਰ ਤਕਲੀਫ ਕਿਹੜੀ ਚੀਜ਼ ਦੀ ਆ? ਲਾਜ਼ਮੀ ਕੀਤਾ ਜਾਵੇ ਕਿ ਸਾਰੇ ਹੀ ਸਰਕਾਰੀ ਸਕੂਲਾਂ ਵਿੱਚ ਲੱਗੇ ਹੋਏ ਟੀਚਰ, ਸਰਕਾਰੀ ਮਹਿਕਮਿਆਂ ਵਿੱਚ ਨੌਕਰੀ ਕਰ ਰਹੇ ਮੁਲਾਜ਼ਮ, ਇਹਨਾਂ ਦੇ ਬੱਚੇ ਪਲੱਸ ਟੂ ਤੱਕ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹਨ। ਇਹਨਾਂ ਦਾ ਜਦੋਂ ਪ੍ਰੀ ਪ੍ਰਾਇਮਰੀ ਸਕੂਲ ਅਸੀਂ ਖੋਲ੍ਹ ਦਿੱਤੇ, ਪ੍ਰੀ ਪ੍ਰਾਇਮਰੀ ਅਸੀਂ ਸਕੂਲਾਂ ਦੇ ਅੰਦਰ ਰੱਖ ਦਿੱਤਾ, ਤਾਂ ਫਿਰ ਅਸੀਂ ਸਕੂਲਾਂ ਦੇ ਅੰਦਰ ਐਡਮਿਸ਼ਨਾਂ ਜਿਹੜੀਆਂ ਮੁਲਾਜ਼ਮਾਂ ਦੇ ਬੱਚਿਆਂ ਦੀਆਂ ਕਿਉਂ ਨਹੀਂ? ਇਹ ਬੇਨਤੀ ਹੈ ਮੇਰੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਸਾਡੀ ਇਹ ਆਵਾਜ਼ ਜੋ ਅਸੀਂ ਬੁਲੰਦ ਕਰਨ ਜਾ ਰਹੇ ਹਾਂ, ਇਹ ਆਵਾਜ਼ ਸਹੀ ਹੈ ਔਰ ਕਿਹੜਾ ਕਿਹੜਾ ਭਰਾ ਇਸ ਦੇ ਨਾਲ ਸਹਿਮਤ ਹੈ, ਔਰ ਕਮੈਂਟ ਕਰਕੇ ਦੱਸਣਾ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਆ। ਧੰਨਵਾਦ ਆ ਸਾਰੇ ਭਰਾਵਾਂ ਦਾ।